ਵਾਹ ਸਤਿ ਸ੍ਰੀ ਅਕਾਲ ਜੀ ਉਹਨਾਂ ਨੂੰ ਸਤਿ ਸ੍ਰੀ ਅਕਾਲ ਸ੍ਰੀ ਅਰਜਨ ਸਿੰਘ ਰੋਪਚਾ ਨਗਰ ਸਾਹਿਬ ਜੀ ਦੇ ਮਾਝੂ ਜਥੇਦਾਰ ਸਹਾਇ ਸਿੰਘ ਸਾਹਿਬ ਸੰਤਵਾਦਾ ਪਰਵਾਨ ਸਿੰਘ ਜੀ ਉਹਨਾਂ ਤੱਕ ਸਾਇਤੋਂ ਅਕਾਲ ਤਖਤ ਦੇ ਦੇਸ਼ਵਾਰ ਸਾਹਿਬ ਜੀ ਦਾ ਸਨਮਾਨ ਕਰਨਗੇ ਦਸਤਾਰ ਇੱਥੇ ਦੀ ਜੋ ਰਵਾਇਤ ਹੈ ਉਸ ਤਾਰ ਚੋਲਾ ਦੇ ਕੇ ਸੋਪਾ ਦੇ ਕੇ ਉਹਨਾਂ ਮੁਖਤ ਸਾਇਬ ਜੀ ਦੇ ਰੋਣੋ ਦਾਇਨਾ ਸਪੂਰਨ ਉਪਰੰਤ ਦਾਸ ਸੇਕੀ ਕਰੇ ਮਾਨਯੋਗ ਜੱਜਾਨਾ ਬਾਬਾ ਬਲਬੀਰ ਸਿੰਘ ਜੀ ਸ਼ੈਲਵੇਤ ਰੋੜੀ ਜੋ ਕਿ ਆਪ ਜੀ ਨੂੰ ਇਤਿਹਾਸਿਕ ਸ਼ਸਤਰਾਂ ਦੇ ਦਰਸ਼ਨ ਅਤੇ ਉਹਨਾਂ ਦਾ ਇਤਿਹਾਸ ਹੋਮ ਸਾਵਣ ਕਰਾਂਗੇ ਉਹਨਾਂ ਉਪਰੰਤ ਰਾਗੀ ਜਥਾ ਭਾਈ ਬਲਬੀਰ ਸਿੰਘ ਜੀ ਚੰਡੀਗੜ੍ਹ ਵਾਲੇ ਉਹ ਹਰਜਸਵੀਰਨ ਦੁਆਰਾ ਵਿਹਾਰ ਕਰਨਗੇ ਉਹਨਾਂ ਉਪਰੰਤ ਭਾਈ ਜੋ ਗਿੱਦਰ ਸਿੰਘ ਜੇ ਰੋਡਪੁਰ ਵਾਲੇ ਉਹ ਵੀ ਹਰਜਸਪ ਸਿੰਘ ਦੁਆਰਾ ਦੇ ਮਾਲ ਕਰਨਗੇ ਸੋ ਚਾਲੂ ਰਹੇ ਵਿਸ਼ੇਸ਼ ਸਮਾਗਮ 350 ਸਾਲਾਂ ਸਾਹਿਬ ਕਮਾਲ ਸਰਬੰਸਦਾਨੀ ਪੰਥ ਦੇ ਬਾਗੀ ਭੰਤਰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੋਰੀਆਪੁਰ ਕੋ ਸਮਰਪਿਤ ਅਧਿਰ ਨੌਵੇਂ ਪਾਤਸ਼ਾਹ ਭੰਤਰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਮਹਾਰਾਜ ਜੀ ਦੇ ਸ਼ਹੀਦੀ ਸਾਕੇ ਨੂੰ ਸਮਰਪਿਤ ਇਹ ਜੋ ਵਿਸ਼ੇਸ਼ ਸਮਾਰਗਮ ਅਤੇ ਸ਼੍ਰੋਮਣੀ ਪੰਥ ਅਕਾਲੀ ਉਧਾ ਵੱਲੋਂ ਸਤਨਾ ਦਿਵਸ ਨੂੰ ਸਮਰਪਿਤ ਅੱਜ ਦੇ ਜੋ ਵਿਸ਼ੇਸ਼ ਸਮਾਰਗਮ ਤੱਕ ਸਜਣ ਸ਼੍ਰੀ ਅਕਾਲ ਸਾਹਿਬ ਦੇ ਕਿ ਜੋ ਗੁਰਦੇਵ ਜੱਟ ਜੱਟਾ ਮਾਨਯੋਗ ਪਾਵਾ ਅਗਰ ਵੀਰ ਸਿੰਘ ਜੀ ਸ਼ੈਮੇ ਕਰੋੜੀ ਵੱਲੋਂ ਮੁੜ ਕੇ ਗਏ ਸੋ ਸੰਕਾ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੋ ਸੰਗਤ ਸਟੇਜ ਦੇ ਪਿੱਛੇ ਹੈ ਉਹ ਸਾਹਮਣੇ ਆ ਕੇ ਸਜਾਣ ਤਾਂ ਕੇ ਸ਼ਕਤਾਂ ਦੇ ਰਸਨ ਉਹਨਾਂ ਸਾਰਿਆਂ ਸੰਕਲਪ ਹੋ ਸਕੇ ਸੋ ਬਹੁਤ ਸਨਮਾਨ ਅਡਾਲਪਾ ਸਾਹਿਬ ਜਿਹੜੇ ਵਿਦਵਾਨ ਗਿਆਨੀ ਗੁਰਦੇਵ ਸਿੰਘ ਜੀ ਗੜਕਰ ਸਾਹਿਬ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ